ਜਾ ਕੇ ਅੰਦਰ ਦਾ ਮਾਹੌਲ ਦਿਖਾਉਂਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਕਿਵੇਂ, ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤਾਂ ਆਪਣੇ ਦਿਨ ਦੀ ਸ਼ੁਰੂਆਤ ਅੱਜ ਹੋ ਚੁੱਕੀ ਹੈ। ਤਾਂ ਤੁਹਾਡਾ ਸਵਾਗਤ ਹੈ ਆਪਣੇ YouTube channel Harsh Jakhal ਤੇ। Welcome to another vlogs, daily vlogs 'ਚ। ਤੇ ਅੱਜ ਹੈਗਾ ਯੂਥ ਫੈਸਟੀਵਲ ਦਾ ਤੀਜਾ ਦਿਨ। ਤਾਂ ਅੱਜ ਹੈਗੇ ਨੇ ਗੁਰੂ ਤੇਗ ਬਹਾਦਰ ਹਾਲ 'ਚ ਭੰਗੜਾ। ਤਾਂ ਅੱਜ ਤੁਹਾਨੂੰ ਦਿਖਾਵਾਂਗੇ ਭੰਗੜਾ। ਦੇਖਦੇ ਹਾਂ, ਅੱਜ ਵੀ ਪੂਰੀ ਰੌਣਕ ਹੈ। ਮੈਂ ਕਿਹਾ ਤੀਜਾ ਦਿਨ ਹੈ ਯੂਥ ਫੈਸਟੀਵਲ ਦਾ ਤੇ ਕੱਲ੍ਹ ਨੂੰ ਹੈਗਾ ਲਾਸਟ ਦਿਨ। ਕੱਲ੍ਹ ਨੂੰ ਦਿਖਾਵਾਂਗੇ, ਕੱਲ੍ਹ ਨੂੰ ਵੀ ਦਿਖਾਵਾਂਗੇ, ਕੱਲ੍ਹ ਨੂੰ ਜੇ ਹੋ ਸਕਿਆ ਦਿਖਾਵਾਂਗੇ, ਨਹੀਂ ਅੱਜ ਦਾ ਦਿਨ ਤਾਂ ਤੁਹਾਨੂੰ ਦਿਖਾਵਾਂਗੇ ਦਿਖਾਵਾਂਗੇ ਜ਼ਰੂਰ। ਤੇ ਹੁਣ ਆਪਾਂ ਤਿਆਰ ਤੁਰ ਹੋ ਚੁੱਕੇ ਹਾਂ, ਰੈਡੀ ਰੂਡੀ ਪੂਰੇ ਐਨ, ਪੈਂਟ ਸ਼ਰਟ ਪਾ ਕੇ, ਚਿੱਟੀ ਸ਼ਰਟ ਪਾ ਕੇ, ਪੈਂਟ ਜੀਨ ਦੀ, ਚੈਲਸੀਆਂ ਪਾ ਕੇ, ਐਨ ਐਨਕ ਲਾ ਕੇ ਪੂਰੇ ਓਕੇ ਹੋ ਚੁੱਕੇ, ਓਕੇ ਦੀ ਰਿਪੋਰਟ ਹੈ। ਤੇ ਹੁਣ ਚੱਲੇ ਹਾਂ ਆਪਾਂ ਯੂਨੀਵਰਸਿਟੀ ਨੂੰ। ਯਾਰ ਮਿੱਤਰ ਤਿਆਰ ਹੋਣ ਲੱਗ ਰਿਹਾ ਆਪਣਾ, ਤੇ ਫਿਰ ਜਾ ਕੇ ਦਿਖਾਵਾਂਗੇ ਕੀ ਮਾਹੌਲ ਹੈ ਦੁਬਾਰੇ। ਤੀਜਾ ਦਿਨ ਯੂਥ ਫੈਸਟੀਵਲ ਦਾ, ਮਤਲਬ ਉਹ ਰਿਪੀਟ ਨਹੀਂ ਕਰਦੇ, ਅਲੱਗ ਅਲੱਗ ਹੀ ਦਿਖਾਉਂਦੇ ਨੇ ਡੇਲੀ ਰੋਜ਼। ਤਾਂ ਫਿਰ ਮਤਲਬ ਜਿੰਨੇ ਦਿਨ ਤੱਕ ਚੱਲੂਗਾ, ਅੱਜ ਵੀ ਅੱਜ ਕੁਛ ਨਵਾਂ ਦਿਖਾਉਣਗੇ, ਤਾਂ ਤੁਹਾਨੂੰ ਅੱਜ ਨਵਾਂ ਹੀ ਦਿਖਾਵਾਂਗੇ ਕੁਛ। ਚਲੋ ਜੀ, ਫਿਰ ਹੁਣ ਜਾ ਰਹੇ ਹਾਂ ਆਪਾਂ ਯੂਨੀਵਰਸਿਟੀ 'ਚ, ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਜਾ ਕੇ। ਰੁਕੇ ਰਹਿਓ, ਥੋੜ੍ਹਾ ਵੇਟ ਕਰਿਓ, ਪਰ ਵੀਡੀਓ ਨੂੰ ਜ਼ਰੂਰ ਦੇਖਿਓ, ਮਿਸ ਨਾ ਕਰਿਓ, ਪੂਰੀ ਵੀਡੀਓ ਨੂੰ ਜ਼ਰੂਰ ਦੇਖਿਓ। ਓਕੇ ਵੀ ਮਿੱਤਰੋ, ਐਂਟਰੀ ਕਰਾ ਲਈ ਆਪਾਂ, ਹੁਣ ਕਾਰਡ ਜਿਹਾ ਦਿਖਾ ਕੇ ਐਂਟਰੀ ਹੋ ਜੂਗੀ। ਦੇਖੋ, ਚੱਲ ਸਲੈਂਸਰ ਚੈੱਕ ਕਰਕੇ, ਬੁਲਟ ਚੈੱਕ ਕਰਕੇ ਦੇ ਅੰਦਰ ਭੇਜਦੇ ਨੇ ਵੀ ਕੋਈ ਬਾਜ ਵਾਲਾ ਤਾਂ ਨਹੀਂ, ਵੀ ਮਤਲਬ ਮਾਹੌਲ ਖਰਾਬ ਕਰਦਾ ਵਾ ਕੋਈ ਯੂਨੀਵਰਸਿਟੀ ਦਾ, ਤਾਂ ਅੰਦਰ ਐਂਟਰ ਨਹੀਂ ਕਰ ਦਿੰਦੇ ਉਹਨਾਂ ਨੂੰ। ਚਲੋ ਆਪਾਂ ਚੱਲੀਏ ਹੁਣ, ਦੇਖਦੇ ਹਾਂ ਗੁਰੂ ਤੇਗ ਬਹਾਦਰ ਹਾਲ 'ਚ ਕੀ ਪ੍ਰੋਗਰਾਮ ਹੈ। ਲਓ ਮਿੱਤਰੋ, ਆ ਗਏ ਆਪਾਂ ਗੁਰੂ ਤੇਗ ਬਹਾਦਰ ਦੇ ਹਾਲ ਦੇ ਬੈਕ ਸਾਈਡ। ਇੱਧਰ ਚੱਲ ਰਹੀਆਂ ਨੇ ਤਿਆਰੀਆਂ, ਕਹਿੰਦੇ ਨੌਜਵਾਨ ਹੋ ਜਾ ਬਈ, ਹੋ ਜਾ, ਹੋ ਜਾ। ਉਹ ਦੇਖੋ ਭੰਗੜੇ ਦੀਆਂ, ਫਿਰ ਅੱਜ ਜਾ ਕੇ ਦਿਖਾਉਂਦੇ ਆ ਫਿਰ ਤੁਹਾਨੂੰ। ਲਾਈਨ ਬਹੁਤ ਵੱਡੀ ਹੈ, ਹਾਲੇ ਐਂਟਰੀ ਵੀ ਪਤਾ ਨਹੀਂ ਹੋਊਗੀ ਕਿ ਨਹੀਂ ਆਪਣੀ। ਚਲੋ ਜਾ ਕੇ ਦੇਖਦੇ ਹਾਂ, ਲਾਈਨ 'ਚ ਖੜਦੇ ਹਾਂ, ਫਿਰ ਐਂਟਰੀ ਉਂਟਰੀ ਕਰਾਈਏ, ਫਿਰ ਜਾ ਕੇ ਅੰਦਰ ਦਾ ਮਾਹੌਲ ਦਿਖਾਉਂਦੇ ਹਾਂ ਤੁਹਾਨੂੰ। ਚਲੋ ਵੀ ਮਿੱਤਰੋ, ਮਿੱਤਰੋ ਐਂਟਰੀ ਬਹੁਤ ਔਖੀ ਹੋਈ ਹੈ, ਬਹੁਤ ਮੁਸ਼ਕਿਲ ਨਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਜਸਵਿੰਦਰ ਸਿੰਘ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਜਸਕਰਨ ਸਿੰਘ।
ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਵੇਖੋ ਜੀ, ਇਹ ਅਸਲ 'ਚ ਦੇਖੋ, ਇਹ ਜਵਾਨੀ ਦਾ ਉਤਸ਼ਾਹ ਜਿਹੜਾ ਮੈਂ
ਉਸਤਾਦ ਜੀ ਸਤਵਿੰਦਰ ਲੱਕੀ ਜੀ, ਉਹ ਵੀ ਇੱਥੇ ਅ, ਬੈਠੇ, ਇੱਕ ਵਾਰੀ ਉਹਨਾਂ ਦੇ ਨਾਂ ਤੇ ਤਾੜੀ ਮਾਰ ਦਿਓ। ਮੈਂ ਅੱਜ ਅ, ਆਪਣਾ ਜਿਹੜਾ ਗਾਣਾ ਰਿਲੀਜ਼ ਕੀਤਾ, ਉਹਦੇ ਦੋ ਬੋਲ ਤੁਹਾਡੇ ਨਾਲ ਸਾਂਝੇ ਕਰਦਾ, ਤਾਂ ਮੈਨੂੰ ਉਮੀਦ ਹੈ ਕਿ ਤੁਹਾਨੂੰ ਗਾਣਾ ਪਸੰਦ ਆਊਗਾ। ਅਰਜਨ ਬਾਵਾ YouTube channel ਤੇ ਤੁਸੀਂ ਗਾਣਾ ਸੁਣ ਸਕਦੇ ਹੋ। ਉਹ ਗੀਤ ਦੇ ਇੱਕ ਦੋ ਬੋਲ ਸਰ ਤੁਹਾਡੇ ਨਾਲ ਸਾਂਝੇ ਕਰਦਾ। ਚੇਤਿਆਂ 'ਚ ਘੁੰਮੇ ਸਾਡੇ ਬਣ ਮਹਿਮਾਨ ਤੂੰ, ਸਾਡਾ ਵੀ ਤੇ ਚੰਨਾ ਕਦੀ ਬਣ ਮੇਜ਼ਬਾਨ ਤੂੰ। ਤੇਰੇ ਇਸ਼ਕੇ ਦੀ ਪਾਲ ਚੜ੍ਹ ਗਈ, ਸਾਡੇ ਖਾਬਾਂ ਨੂੰ ਲੱਗ ਗਏ ਨੇ ਖੰਭ ਵੇ। ਚੰਨਾ ਚੁੰਨੀਆਂ ਦੇ ਨਾਲ ਮਿਲ ਗਏ, ਤੇਰੇ ਚੀਰਿਆਂ ਦੇ ਗੂੜ੍ਹੇ ਗੂੜ੍ਹੇ ਰੰਗ ਵੇ। ਚੰਨਾ ਚੁੰਨੀਆਂ ਦੇ ਨਾਲ ਮਿਲ ਗਏ, ਤੇਰੇ ਚੀਰਿਆਂ ਦੇ ਗੂੜ੍ਹੇ ਗੂੜ੍ਹੇ ਰੰਗ ਵੇ। ਯੂਨੀ ਵਿੱਚ ਉਂਝ ਲੈਣ ਆਉਣੀਆਂ ਗਿਆਨ ਵੇ, ਤੇਰੇ ਵਿੱਚ ਸਾਰਾ ਦਿਨ ਰਹਿੰਦਾ ਏ ਧਿਆਨ ਵੇ। ਵੇ ਨੀਂਦ ਰਾਤਾਂ ਵਾਲੀ ਮੇਰੀ ਉੱਡ ਗਈ, ਲੱਗੇ ਇਸ਼ਕੇ ਦਾ ਹੋ ਗਿਆ ਆਰੰਭ ਵੇ। ਚੰਨਾ ਚੁੰਨੀਆਂ ਦੇ ਨਾਲ ਮਿਲ ਗਏ, ਤੇਰੇ ਚੀਰਿਆਂ ਦੇ ਗੂੜ੍ਹੇ ਗੂੜ੍ਹੇ ਰੰਗ ਵੇ। ਹੋ ਜੇ ਚੰਗਾ ਲੱਗੇ ਤਾੜੀ ਮਾਰ ਦਿਓ ਜੀ। ਇੱਕ ਗੀਤ ਇਸ ਤੋਂ ਬਾਅਦ ਮੈਂ ਰਿਲੀਜ਼ ਕਰਨ ਜਾ ਰਿਹਾ, ਉਹ ਗਾਣਾ ਤੁਸੀਂ ਸਾਰਿਆਂ ਨੇ ਇਹਨੂੰ ਇੰਸਟਾਗ੍ਰਾਮ ਤੇ ਬਹੁਤ ਪਿਆਰ ਦਿੱਤਾ ਹੈ, ਉਹਦੇ ਮੈਂ ਦੋ ਬੋਲ ਤੁਹਾਡੇ ਨਾਲ ਸਾਂਝੇ।
ਕਰ ਦਿੰਦਾ ਜੀ। ਜ਼ਹਿਨ ਤੇਰੇ ਵਿੱਚ ਮੈਂ ਹੋਵਾਂ, ਬੁੱਲ ਨਾਮ ਲੈਣ ਲਈ ਤੜਫਣ ਜਿਹੇ। ਹਾਏ ਜਿੰਨਾ ਵੇਖਿਆ ਦਿਲ ਵਿੱਚ ਸ਼ੀਸ਼ਾ ਤੂੰ, ਉਹਨਾਂ ਵੇਖ ਲਵੇਂ ਕਿਤੇ ਅਰਜਨ ਜੇ। ਚੁੰਮੇ ਅੱਖਾਂ ਬੰਦ ਕਰਕੇ ਦੇਵਾਂ ਲਾਂਭਾ ਗਲ ਦੀ ਗਾਨੀ ਨੂੰ। ਜੇ ਤੂੰ ਸਾਡੀ ਹੋਈ ਨਾ, ਦੱਸ ਕੀ ਲਾਉਣੀ।
ਪੈਮਾਨਾ ਦਿਲ ਮੇਰੇ ਨੂੰ ਆ ਕੇ ਵੇਖ ਮਾਪ ਵੇ, ਛੱਡ ਪੜਾਈਆਂ ਭੁੱਲੀ ਸਭ ਕੁਝ ਕਰਦੀ ਤੇਰਾ ਜਾਪ ਵੇ। ਮੈਂ ਤੈਨੂੰ ਹੀ ਸਜਾਉਣ ਲੱਗ ਗਈ ਤੇਰੇ ਲਈ, ਹਵਾ 'ਚ ਨਾਮ ਪਾਉਣ ਲੱਗ ਗਈ ਤੇਰੇ ਲਈ, ਵੇ ਸੱਚੀ ਮੈਂ ਜਿਉਣ ਲੱਗ ਗਈ ਤੇਰੇ ਲਈ, ਵੇ ਰੱਬ ਨੂੰ ਧਿਆਉਣ ਲੱਗ ਗਈ ਤੇਰੇ ਲਈ। ਤੇਰੇ ਨਾਲ ਜ਼ਿੰਦਗੀ ਅਲੱਗ ਲੱਗਦੀ, ਗੱਲ ਹਰ ਮੰਨੇ ਬਿਨਾਂ ਜੱਜ ਲੱਗਦੀ, ਬੈਠੀ ਬੈਠੀ ਤਾਰਿਆਂ ਨਾਲ ਗੱਲਾਂ ਕਰਦੀ, ਮਾਹੀ ਕਹਿੰਦਾ ਤੂੰ ਹੀ ਮੇਰਾ ਜੱਗ ਲੱਗਦੀ। ਵੇ ਨਵੇਂ ਨਵੇਂ ਸੂਟ ਪਾਉਣੀਆਂ ਤੇਰੇ ਲਈ, ਤਾਰੀਫ ਕਰਵਾਉਣੀ ਗਾਉਣੀਆਂ ਤੇਰੇ ਲਈ, ਮੈਂ ਚਾਅ ਵਿੱਚ ਪੈਲਾਂ ਪਾਉਣੀਆਂ ਤੇਰੇ ਲਈ, ਰੋਮਾਂਟਿਕ ਜੇ ਗੀਤ ਗਾਉਣੀਆਂ ਤੇਰੇ ਲਈ। ਜ਼ਰੂਰ ਸੁਣਿਓ, ਬੜੀ ਮਿਹਨਤ ਕੀਤੀ ਹੁੰਦੀ ਹੈ ਕੈਂਚੀਆਂ ਕਰਨ ਦੇ ਪਿੱਛੇ ਜੱਸਾ ਬੱਲੂ, ਜ਼ਰੂਰ ਸੁਣਿਓ ਸਾਰੇ।
Thank you ਜੱਸੇ। ਇਵੇਂ ਹੀ ਅਮਨ ਸਾਡੇ ਨਾਲ ਲੋਕ ਗੀਤਾਂ ਦੇ ਵਿੱਚ ਪਾਰਟਿਸਿਪੇਟ ਇਹਨੇ ਬਹੁਤ ਕੀਤਾ ਹੈ ਤੇ ਬਹੁਤ ਵਾਰੀ ਇਹ ਵਿਨਰ ਬਣਿਆ। ਉਸ ਤੋਂ ਬਾਅਦ ਇਹਨੇ ਭੰਗੜੇ 'ਚ ਬਹੁਤ ਵਾਰ ਬੈਕ ਸਟੇਜ ਸਾਡੇ ਨਾਲ ਬੋਲੀਆਂ ਵੀ ਪਾਈਆਂ।
ਲੈ ਵੀ ਮਿੱਤਰੋ, ਆਪਾਂ ਨੇ ਸਾਊਂਡ ਬੰਦ ਕਰਤਾ ਕਿਉਂਕਿ ਗਾਣੇ ਦੀ ਆਵਾਜ਼ ਸੀ, ਕਿਉਂਕਿ YouTube 'ਤੇ ਆਪਾਂ ਜੇ ਪਾਵਾਂਗੇ ਕਾਪੀਰਾਈਟ ਦਾ ਆਪਸ਼ਨ, ਮਤਲਬ ਆਪਸ਼ਨ ਆ ਜਾਂਦਾ, ਤਾਂ ਕਰਕੇ ਆਪਾਂ ਨੇ ਐਂ ਮਿਊਜ਼ਿਕ ਬੰਦ ਕਰਤਾ ਥੋੜ੍ਹੇ ਟਾਈਮ ਲਈ, ਮਤਲਬ ਜਿੰਨੀ ਕੁ ਵੀਡੀਓ ਹੈਗੀ ਹੈ ਇਹ ਕਲਿੱਪ ਜੀ। ਅਤੇ ਅੱਗੇ ਤੁਹਾਨੂੰ ਦਿਖਾਵਾਂਗੇ, ਅੱਗੇ ਵੀ ਚੱਲ ਰਿਹਾ ਵਧੀਆ ਅਤੇ ਭੰਗੜੇ ਵਾਲਾ ਸਟੈਪ ਚੱਲੀ ਜਾਂਦੇ ਨੇ ਵਧੀਆ। ਉਹਦਾ ਮਿਊਜ਼ਿਕ ਤਾਂ ਚੱਲਦਾ ਰਹੂ, ਕੋਈ ਚੱਕਰ ਨਹੀਂ, ਉਹ ਤਾਂ ਉਹਨਾਂ ਨੇ ਖੁਦ ਤਿਆਰ ਕਰਿਆ ਹੋਇਆ ਅਤੇ ਉਹਦਾ ਕੋਈ ਚੱਕਰ ਨਹੀਂ, ਤਾਂ ਉਹਦਾ ਆਵਾਜ਼ ਸਹੀ ਆਊਗੀ। ਇੰਜੋਏ ਕਰ ਰਹੇ ਨੇ ਮੁੰਡੇ ਐਨ ਚੋਬਰ, ਜਾ ਕੇ ਦੇਖੀ ਚਲੋ, ਦੇਖਿਓ ਜ਼ਰੂਰ ਵੀਡੀਓ ਨੂੰ ਪੂਰੀ। ਚੱਲ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਹੋਰ।
ਲੈ ਵੀ ਮਿੱਤਰੋ, ਦੇਖੋ ਫਿਰ ਰੰਗ ਢੰਗ, ਪੂਰਾ ਮਾਹੌਲ ਬਣ ਰਿਹਾ ਕਹਿੰਦੇ, ਪੂਰਾ ਮਾਹੌਲ, ਨਜ਼ਾਰਾ ਲੈ ਤਾ ਨਜ਼ਾਰਾ ਮਿੱਤਰੋ, ਨਜ਼ਾਰਾ।
ਬਈਏ।
ਕਹਿੰਦੇ ਕਹਿੰਦੇ ਉਹ ਸਾਰੇ ਪਰਮਿਸ਼ਨ ਦੇ ਦੀ।
ਲੈ ਵੀ ਮਿੱਤਰੋ, ਆ ਗਏ ਬਾਹਰ ਆਪਾਂ। ਹਾਂਜੀ ਮਿੱਤਰੋ, ਆਪਾਂ ਗੁਰੂ ਤੇਗ ਬਹਾਦਰ ਚੋਂ ਪੂਰਾ ਇੰਜੋਇਮੈਂਟ ਕਰਕੇ ਅੱਜ ਅੱਜ ਭੰਗੜਾ ਸੀ ਬਾਬੇ, ਪੂਰਾ ਸਵਾਦ ਲਿਆਤਾ ਐਨ ਵਧੀਆ ਨੱਚੇ ਟੱਪੇ ਗਾਏ, ਵਧੀਆ ਝੂਮਰਾਂ ਪਾਈਆਂ, ਨਜ਼ਾਰਾ ਹੀ ਆ ਗਿਆ। ਮੈਂ ਤਾਂ ਕਿਹਾ ਸਾਰਿਆਂ ਨੂੰ ਦੇਖਣਾ ਚਾਹੀਦਾ ਹੈ, ਜਾਂ ਮੌਕਾ ਬਾਰ-ਬਾਰ ਨਹੀਂ ਮਿਲਦਾ। ਇਹ ਕੱਲ੍ਹ ਨੂੰ ਹੈਗਾ ਗਿੱਧਾ, ਕੱਲ੍ਹ ਨੂੰ ਦੇਖੀ ਆਪਾਂ ਸ਼ਾਇਦ ਹੀ ਬਣਾ ਸਕੀਏ। ਕੱਲ੍ਹ ਨੂੰ ਆਪਾਂ ਨੇ ਜਾਣਾ ਕਿਤੇ, ਜੇ ਹੋ ਸਕਿਆ ਤਾਂ ਬਣਾਵਾਂਗੇ ਜ਼ਰੂਰ, ਨਹੀਂ ਤਾਂ ਅੱਜ ਦੀ ਵੀਡੀਓ ਤੁਹਾਨੂੰ ਤੁਸੀਂ ਦੇਖਿਓ ਪੂਰੀ, ਮਤਲਬ ਪੂਰਾ ਇੰਜੋਏ ਕਰਿਆ ਆਪਾਂ ਨੇ, ਇੰਨਾ ਘੈਂਟ। ਮੈਂ ਕਿਹਾ ਮਾਹੌਲ ਹੀ ਵਧੀਆ ਬਣਿਆ ਪਿਆ ਸੀ ਪੂਰਾ। ਮੇਰੀ ਸਾਰੀ ਵੀਡੀਓ ਦੇਖਿਓ ਪਹਿਲਾਂ ਸ਼ੁਰੂ ਐਂਡ ਤੋਂ, ਮਤਲਬ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ ਸਾਰਿਆਂ ਨੇ, ਤੇ ਪਿਛਲੀਆਂ ਵੀ ਜ਼ਰੂਰ ਦੇਖਿਆ ਕਰੋ ਆਪਣੀਆਂ, ਸਾਰੀ ਵਧੀਆ ਪਾਈ ਹੋਈਆਂ ਨੇ, ਐਨ ਵਧੀਆ ਬਲੌਗ ਬਣਾਏ ਹੋਏ ਨੇ। ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਕਿਵੇਂ ਲੱਗਿਆ ਬਲੌਗ ਤੇ ਵੀਡੀਓ ਕਿਵੇਂ ਲੱਗੀ, ਤੇ ਮਤਲਬ ਅੱਜ ਮਤਲਬ ਵੀ ਸਾਡਾ ਮਾਹੌਲ ਕਿਵੇਂ ਬਣਦਾ ਤੇ ਨੱਚਦੇ ਟੱਪਦੇ ਸੀ ਮੁੰਡੇ, ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਕਿਵੇਂ ਲੱਗਿਆ, ਠੀਕ ਹੈ। ਤੇ ਐਵੇਂ ਦੀ ਵੀਡੀਓ ਤੁਹਾਡੇ ਵਾਸਤੇ ਡੇਲੀ ਲੈ ਕੇ ਆਇਆ ਕਰਾਂਗੇ ਆਪਾਂ, ਡੇਲੀ ਬਲੌਗ ਪਾਇਆ ਕਰਾਂਗੇ। ਦੱਸਿਆ ਕਰੋ ਕਮੈਂਟ ਕਰਕੇ ਕਿ ਮੈਂ ਵਧੀਆ ਬਣਾਉਣਾ ਕਿ ਘਟੀਆ, ਮੈਨੂੰ ਦੱਸ ਦਿਆ ਕਰੋ। ਆਪਾਂ ਨੂੰ ਕੋਈ ਚੱਕਰ ਨਹੀਂ, ਆਪਾਂ ਨੂੰ ਕੋਈ ਸੰਗ ਨਹੀਂ ਹੈਗੀ, ਆਪਾਂ ਗਲਤੀ ਸੁਧਾਰ ਦਿਆ ਕਰਾਂਗੇ ਜੇ ਕੋਈ ਗਲਤੀ ਗੁਲਤੀ ਹੋਈ ਆਪਣੇ 'ਚ, ਕੋਈ ਚੱਕਰ ਨਹੀਂ। ਤੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਤੁਹਾਡਾ। ਓਕੇ, ਮਿਲਦੇ ਆ ਫਿਰ ਕੱਲ੍ਹ ਨੂੰ ਨਵੇਂ ਬਲੌਗ ਨਾਲ।